ਫਲ ਗੁਣ ਮਨ ਰਹਿਸੀ ਪ੍ਰੇਮ ਸੁਭਾਇਆ, ਅਣਦਿਨ ਰਹਿਸ ਪਿਆ ਆਪ ਗਵਾਇਆ। ਮਨ ਮੋਹ ਚੁਕਾਇਆ ਜਾਂ ਤਿਸ ਪਾਇਆ, ਕਰ ਕਿਰਪਾ ਕਰ ਆਓ। ਬਹੁਤੇ ਵੇਸ ਕਰੀ ਪਿਰ ਬਾਝੋਂ, ਮਹਿਲੀ ਲਹਾਂ ਨਾ ਥਾਉ। ਹਾਰ ਡੋਰ ਰਸ ਪਾਟ ਪਟੰਬਰ, ਪਿਰ ਲੋੜੀ ਸੀਗਾਰੀ। ਨਾਨਕ ਮੇਲ ਲਈ ਗੁਰ ਆਪਣੇ, ਘਰ ਵਰ ਪਾਇਆ ਨਾਰੀ। ਨਾਨਕ ਮੇਲ ਲਈ ਗੁਰ ਆਪਣੇ, ਘਰ ਵਰ ਪਾਇਆ ਨਾਰੀ।
ਜੀ ਫਲ ਗੁਣ ਮਨ ਰਹਸੀ, ਫਲ ਗੁਣ ਜੀ ਮਨ ਰਹਸੀ, ਜੀ ਫਲ ਗੁਣ ਮਨ ਰਹਸੀ, ਜੀ ਪ੍ਰੇਮ ਸੁਭਾਇਆ, ਜੀ ਪ੍ਰੇਮ ਸੁਭਾਇਆ। ਅਨਦਿਨ ਰਹਸ ਪਿਆ, ਜੀ ਅਨਦਿਨ ਰਹਸ ਪਿਆ, ਆਪ ਗਵਾਇਆ, ਜੀ ਆਪ ਗਵਾਇਆ, ਜੀ ਫਲ ਗੁਣੇ ਮਨ ਰਹਸੀ, ਫਲ ਗੁਣੇ ਮਨ ਰਹਸੀ, ਜੀ ਪ੍ਰੇਮ ਸੁਭਾਇਆ, ਜੀ ਪ੍ਰੇਮ ਸੁਭਾਇਆ। ਅਨਦਿਨ ਰਹਸ ਪਿਆ, ਅਨਦਿਨ ਰਹਸ ਪਿਆ, ਪਿਆ ਆਪ ਗਵਾ ਗਵਾਇਆ, ਜੀ ਆਪ ਗਵਾਇਆ, ਜੀ ਅਨ ਫਲ ਗੁਣ ਮਨ ਰਹਸੀ, ਫਲ ਗੁਣ ਜੀ ਮਨ ਰਹਸੀ, ਜੀ ਫਲ ਗੁਣ ਮਨ ਰਹਸੀ।
ਫਲ ਗੁਣ ਮਨ ਰਹਸੀ ਪ੍ਰੇਮ ਸੁਭਾਇਆ, ਅਨਦਿਨ ਰਹਸ ਪਿਆ ਆਪ ਗਵਾਇਆ, ਮਨ ਮੋਹ ਚੁਕਾਇਆ, ਮਨ ਮੋਹ ਚੁਕਾਇਆ, ਮਨ ਮੋਹ ਚੁਕਾਇਆ, ਜਾ ਤਿਸ ਪਾਇਆ। ਕਰ ਕਿਰਪਾ ਕਰ ਆਓ, ਕਰ ਆਓ, ਕਰ ਆਓ ਪਿਆਰੇ ਦੁੱਤਰ ਤਾਰੇ, ਕਰ ਕਿਰਪਾ ਕਰਿਆ। ਮਨ ਮੋਹ ਚੁਕਾਇਆ ਜਾ ਤਿਸ ਪਾਇਆ, ਕਰ ਕਿਰਪਾ ਕਰਿਆ। ਬਹੁਤੇ ਵੇਸ ਕਰੀ ਫਿਰ ਬਾਝੋਂ, ਬਹੁਤੇ ਬਹੁਤੇ ਵੇਸ ਕਰੀ ਫਿਰ ਬਾਝੋਂ, ਮਾਹਲੀ ਲਹਾ ਨ ਥਾਉ, ਮਾਹਲੀ ਲਹਾ ਨ ਥਾਉ, ਨ ਥਾਉ। ਹਾਰ ਡੋਰ ਰਸ ਜਿਪਾ ਪਾਟ ਪਟੰਬਰ, ਹਾਰ ਡੋਰ ਰਸ ਪਾਟ ਪਟੰਬਰ, ਜੀ ਪਿਰ ਲੋੜੀ ਸਿਗਾਰੀ, ਜੀ ਪਿਰ ਲੋੜੀ ਸਿਗਾਰੀ। ਨਾਨਕ ਮੇਲ ਲਈ ਪ੍ਰਭ ਆਪਣੇ, ਨਾਨਕ ਮੇਲ ਲਈ ਪ੍ਰਭ ਆਪਣੇ, ਘਰ ਵਰ ਪਾਇਆ ਪਾਇਆ ਨਾਰੀ, ਜੀ ਘਰ ਵਰ ਪਾਇਆ ਨਾਰੀ, ਜੀ ਫਲ ਗੁਣ ਮਨ ਰਾਸੀ, ਫਲ ਗੁਣ ਜੀ ਮਨ ਰਾਸੀ, ਪ੍ਰੇਮ ਸੁਭਾਇਆ, ਜੀ ਪ੍ਰੇਮ ਸੁਭਾਇਆ। ਅਨਦਿਨ ਰਹਸ ਪਿਆ, ਅਨਦਿਨ ਰਹਸ ਪਿਆ, ਜੀ ਆਪ ਗਵਾਇਆ, ਆਪ ਗਵਾਇਆ। ਫਲ ਗੁਣ ਮਨ ਰਸੀ, ਫਲ ਗੁਣ ਮਨ ਰਸੀ, ਫਲ ਗੁਣ ਮਨ ਰਸੀ, ਮਨ ਰਸੀ, ਮਨ ਰਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਦੀ ਪਰਿਭਾਸ਼ਾ ਹੀ ਗੁਣਾਂ ਤੇ ਨਿਰਭਰ ਹੈ। ਗੁਣਵੰਤੀ ਹੋ ਕੇ ਹੀ ਪ੍ਰੀਤਮ ਨਾਲ ਮਿਲਾਪ ਹੋ ਸਕਦਾ ਹੈ। ਜੇ ਗੁਣਵੰਤੀ ਥੀ ਰਹੈ ਤਾਂ ਵੀ ਰਾਵਣ ਜਾਏ। ਤੇ ਗੁਣਾਂ ਦੇ ਸੰਗ੍ਰਹਿ ਕਰਕੇ ਹੀ ਇਹਨੂੰ ਇਹ ਫਲ ਲੱਗਦਾ ਹੈ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਇਸੇ ਲਈ ਇਸ ਮਹੀਨੇ ਨੂੰ ਫੱਗਣ ਨਹੀਂ ਲਿਖਿਆ, ਬਲਕਿ ਫਲ ਗੁਣ ਲਿਖਿਆ ਹੈ। ਗੁਣਾਂ ਨੂੰ ਇਹ ਫਲ ਲੱਗਦਾ ਹੈ ਕਿ ਪ੍ਰਭੂ ਪ੍ਰਗਟ ਹੋ ਜਾਂਦਾ ਹੈ। ਪ੍ਰਭੂ ਉੱਥੇ ਪ੍ਰਗਟ ਹੁੰਦਾ ਹੈ ਜਿੱਥੇ ਗੁਣ ਹੋਣ। ਜੇ ਗੁਣ ਹੋਵੇ ਗੰਠੜੀਏ ਮੇਲੇਗਾ ਸੋਈ। ਤੇ ਫਿਰ ਜੇ ਇੱਕ ਵਾਰੀ ਗੁਣ ਇਕੱਠੇ ਹੋ ਕੇ ਮਿਲਾਪ ਹੋ ਜਾਏ, ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਹੋਈ। ਗੁਰਮਤਿ ਕੀ ਹੈ? ਗੁਣਾਂ ਦਾ ਸੰਗ੍ਰਹਿ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਕੀ ਹਨ? ਗੁਣਾਂ ਦਾ ਖਜ਼ਾਨਾ। ਤਾਂ ਹੀ ਮਹਾਰਾਜ ਫਰਮਾਉਂਦੇ ਹਨ, ਉਹਨਾਂ ਗੁਣਾਂ ਦਾ ਫਲ ਹੋਏਗਾ, ਇਹ ਫਲ ਹੋਏਗਾ ਕਿ ਅੰਦਰ ਆਨੰਦ ਉਪਾਰਜਨਾ ਹੋਏਗਾ, ਖੁਸ਼ੀ ਉਪਜ ਪਏਗੀ। ਉਹ ਖੁਸ਼ੀ ਪ੍ਰਭੂ ਮਿਲਾਪ ਦੇ ਵਿੱਚ ਸਹਾਈ ਹੋਏਗੀ। ਸੰਤ ਸਹਾਈ ਰਾਮ ਕੇ ਕਰ ਕਿਰਪਾ ਦਿਆ ਮਿਲਾਏ। ਇੱਥੇ ਉਸ ਸੰਤ ਦੀ ਗੱਲ ਹੋ ਰਹੀ ਹੈ ਜਿਸ ਦੇ ਨਾਲ ਕੋਈ ਡੇਰਾ ਜਾਂ ਧੜਾ ਨਹੀਂ, ਕੁਛ ਨਹੀਂ ਜੁੜਿਆ, ਬਲਕਿ ਉਹ ਤਾਂ ਆਪਣਾ ਘਰ ਹੀ ਨਹੀਂ ਬਣਾਉਂਦੇ। ਤਿਆਗੀ ਉਸੇ ਨੂੰ ਆਖਦੇ ਹਨ ਜੋ ਆਪਣੀ ਵੱਖਰੀ ਹੋਂਦ ਕਾਇਮ ਹੀ ਨਹੀਂ ਕਰਦੇ। ਇਹ ਆਪਾ ਮਿਟਾਣਾ ਹੀ ਤਾਂ ਅਸਲ ਸੰਤ ਹੋਣਾ ਹੈ। ਆਪ ਗਵਾਈਏ ਤਾਂ ਸੋ ਪਾਈਏ। ਤਾਂ ਹੀ ਬਾਣੀ ਵਿੱਚ ਇਹਨਾਂ ਸੰਤਾਂ ਬਾਰੇ ਲਿਖਿਆ ਹੈ, ਰਾਮ ਦਾ ਸੰਤ ਕਿਹਾ ਜਾ ਹੈ। ਸੰਤ ਰਾਮ ਹੈ ਏਕੋ ਅਤੇ ਰਾਮ ਸੰਤ ਮੇ ਭੇਦ ਕਿਛ ਨਾਹੀ। ਉਹ ਐਸੇ ਹੋ ਜਾਂਦੇ ਹਨ। ਤਾਂ ਹੀ ਤਾਂ ਕਬੀਰ ਜੀ ਫਰਮਾਉਂਦੇ ਹਨ ਕਿ ਕਬੀਰ ਨਾ ਮੋ ਛਾਨ ਨ ਛਾਪਰੀ, ਨਾ ਮੋ ਘਰ ਨਹੀਂ ਗਾਉ, ਮਤਹਰ ਪੁੱਛੈ ਕੌਣ ਹੈ, ਮੇਰੇ ਜਾਤ ਨ ਨਾਉ। ਨਾ ਘਰ ਹੈ, ਨਾ ਛੰਨ ਹੈ, ਨਾ ਛਪਰੀ ਹੈ, ਨਾ ਜਾਤ ਹੈ, ਨਾ ਪੱਤ ਹੈ। ਸਭ ਕੁਝ ਮਿਟਾ ਕੇ ਬਸ ਰੱਬ ਦੇ ਵਿੱਚ ਹੀ ਸਮਾਏ ਹਨ। ਉਹ ਕੋਈ ਆਪਣਾ ਉਹਨਾਂ ਦਾ ਕੁਝ ਵੱਖਰਾ ਹੀ ਨਹੀਂ ਰਹਿੰਦਾ। ਇਹ ਹਨ ਸੰਤ ਸਹਾਈ ਰਾਮ ਕੇ, ਇਸ ਨੂੰ ਕਹਿੰਦੇ ਹਨ ਸੰਤ। ਤੇ ਉਹ ਸੰਤ ਜਿਹੜੇ ਹਨ, ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ। ਉਹਨਾਂ ਦੀ ਐਸੀ ਸੇਜ ਸੁਹਾਵੀ 'ਚ ਹੋ ਜਾਂਦੇ ਹਨ, ਕਿਸੇ ਤਰ੍ਹਾਂ ਦਾ ਕੋਈ ਦੁੱਖ ਉਹਨਾਂ ਨੂੰ ਪਾਉਂਦਾ ਨਹੀਂ। ਪਰ ਇੱਥੇ ਇੱਕ ਵਿਲੱਖਣ ਗੱਲ ਜੋ ਬਸੰਤ ਦੇ ਮਹੀਨੇ ਦੀ ਹੈ, ਬਸੰਤ ਦੀ ਰੁੱਤ ਦੀ ਹੈ, ਉਹ ਹੈ ਇੱਥੇ ਅੱਗ ਤੇ ਸ਼ੀਤਲਤਾ ਦਾ ਸੁਮੇਲ ਹੈ। ਬਸੰਤ ਦੀ ਰੁੱਤ ਵਿੱਚ ਗਰਮੀ ਤੇ ਸਰਦੀ ਦਾ ਮਿਲਾਪ ਹੈ। ਇਸੇ ਲਈ ਜਦੋਂ ਅੰਦਰਲੇ ਜੀਵਨ ਦੇ ਬਾਰਾਂ ਮਾਹ ਦੀ ਗੱਲ ਸ਼ੁਰੂ ਕੀਤੀ ਤਾਂ ਚੇਤ ਤੋਂ ਸ਼ੁਰੂ ਕੀਤੀ, ਬਸੰਤ ਰੁੱਤ ਤੋਂ ਸ਼ੁਰੂ ਕੀਤੀ। ਬਸੰਤ ਅੱਗ ਤੇ ਪਾਣੀ ਦਾ ਸੁਮੇਲ ਦਾ ਜੀਵਨ ਸੀ, ਪਰ ਕੀ ਹੋਇਆ? ਪਹਿਲੇ ਮਾਤਾ ਦੇ ਗਰਭ ਦੀ ਅੱਗ ਅਤੇ ਸਿਮਰਨ ਦੀ ਸ਼ੀਤਲਤਾ ਸੀ।
ਦੋਹਾਂ ਦਾ ਮਿਲਾਪ ਸੀ। ਜਦੋਂ ਜੀਵ ਸੰਸਾਰ ਵਿੱਚ ਆਇਆ ਤਾਂ ਸਿਮਰਨ ਟੁੱਟ ਗਿਆ ਤੇ ਉੱਥੋਂ ਸ਼ੁਰੂ ਹੋ ਗਈ ਗਰਮੀ। ਵਿਸਾਖ ਤੋਂ ਜੇਠ ਆਸਾੜ ਵੱਲ ਵੱਧਦਾ ਗਿਆ। ਜਦੋਂ ਅੱਗ ਤੋਂ ਪਰੇਸ਼ਾਨ ਹੋਇਆ ਤਾਂ ਉਸਨੇ ਅਰਦਾਸ ਕੀਤੀ ਅਤੇ ਧਰਮ ਦੇ ਨਾਮ ਦੇ ਛੱਟੇ ਸ਼ੁਰੂ ਹੋ ਗਏ ਤੇ ਸਾਵਣ ਆ ਗਿਆ। ਪਰ ਇਹ ਗੱਲ ਮਾਇਆ ਨੂੰ, ਅੱਗ ਨੂੰ ਕਿੰਨੀ ਦੇਰ ਬਰਦਾਸ਼ਤ ਹੋਣੀ ਸੀ? ਉਸਨੇ ਭਰਮ ਪੈਦਾ ਕਰ ਦਿੱਤਾ। ਧਰਮ ਕੀ ਹੈ, ਸਿੱਖੀ ਕੀ ਹੈ, ਨਾਮ ਕੀ ਹੈ? ਹੁਣ ਭਰਮ ਖੜਾ ਹੋ ਗਿਆ। ਉਸਨੇ ਧਰਮ ਦੀ ਨਕਲ ਕਰ ਲਈ, ਦੁਬਿਧਾ ਬਣ ਗਈ, ਭਾਦੋਂ ਹੋ ਗਏ, ਭਰਮ ਭੁਲਾਣੀਆਂ ਹੋ ਗਏ। ਜੀਵਨ ਪਰੇਸ਼ਾਨ ਹੋਇਆ ਕਿ ਭਰਮ ਦੇ ਅੰਦਰ ਧਰਮ ਨਹੀਂ ਕਮਾਇਆ ਜਾ ਸਕਦਾ। ਹੁਣ ਗੁਰੂ ਨੇ ਆਖਿਆ, ਫਿਰ ਉਪਰਾਲਾ ਸ਼ੁਰੂ ਕਰੋ ਤਾਂ ਕਿ ਸਰਦੀ ਆ ਜਾਏ। ਪਹਿਲਾ ਅਡੰਬਰ ਸੀ ਪ੍ਰੇਮ ਦਾ ਉਮਾਹਾ ਤੇ ਨਾਲ ਹੀ ਕਰਮਾਂ ਦੀ ਵੀ ਸੋਧ ਕਰਨੀ ਸੀ ਤਾਂ ਕਿ ਪਤਾ ਲੱਗੇ ਕਿ ਕਿਹੜੇ ਗੁਣਾਂ ਕਰਕੇ ਪ੍ਰਭੂ ਨੇ ਮਿਲਾਪ ਹੋਣਾ ਹੈ। ਇਹ ਅਸੁਨ ਕੱਤਕ ਰਾਹੀਂ ਤਿਆਗੀ ਹੋ ਗਿਆ। ਹੁਣ ਆਇਆ ਪ੍ਰਭੂ ਦੇ ਮਿਲਾਪ ਦਾ ਸਮਾਂ। ਮੰਗਰ ਪੋਹ ਜੀਵਨ ਨੂੰ ਸਾਰੀਆਂ ਗੱਲਾਂ ਸਮਝਾਤੀਆਂ ਕਿ ਕਦੋਂ ਮਿਲਾਪ ਹੁੰਦਾ ਹੈ ਤਾਂ ਕੀ ਸੁੱਖ ਹੁੰਦੇ ਹਨ ਤੇ ਜਦੋਂ ਵਿਛੋੜਾ ਹੁੰਦਾ ਹੈ ਤੇ ਦੁੱਖ ਕੀ ਹੁੰਦੇ ਹਨ, ਤਾਂ ਕਿ ਮਿਲਾਪ ਦੀ ਘੜੀਆਂ ਦਾ ਅਹਿਸਾਸ ਹੋ ਜਾਏ। ਹੁਣ ਮੁੜ ਬਸੰਤ ਆ ਗਈ। ਜੀਵ ਬਸੰਤ ਤੋਂ ਟੁੱਟਿਆ ਸੀ ਤੇ ਗੁਰੂ ਨੇ ਬਾਂਹ ਫੜ ਕੇ ਸਾਰੀਆਂ ਰੁੱਤਾਂ ਦਾ ਨਜ਼ਾਰਾ ਵਿਖਾ ਕੇ ਮੁੜ ਉਸ ਨੂੰ ਬਸੰਤ ਉੱਤੇ ਪਹੁੰਚਾਤਾ ਤੇ ਇੱਛ ਪੁਨੀ ਵਡਭਾਗਣੀ ਵਰ ਪਾਇਆ ਹਰ ਰਾਏ। ਉਸਨੇ ਪਤੀ ਰੂਪੀ ਪਰਮਾਤਮਾ ਵਰ ਪਾ ਲਿਆ, ਉਹਦੀ ਇਹ ਇੱਛਾ ਪੂਰੀ ਹੋ ਗਈ। ਉਸ ਤੋਂ ਬਾਅਦ ਮਿਲ ਸਈਆਂ ਮੰਗਲ ਗਾਵੀ ਗੀਤ ਗੋਬਿੰਦ ਅਲਾਏ। ਸੰਗਤ ਵਿੱਚ ਜਾ ਕੇ, ਸਤ ਸੰਗਤ ਵਿੱਚ ਬਹਿ ਕੇ ਪ੍ਰਭੂ ਦੀ ਸਿਫਤ ਸਲਾਹ ਦੇ ਵਿੱਚ ਜੁੜ ਗਿਆ ਤੇ ਉਸ ਨੂੰ ਇਹ ਸੋਝੀ ਆ ਗਈ, ਹਰ ਜਿਹਾ ਅਵਰ ਨ ਦੀਸਈ ਕੋਈ ਦੂਜਾ ਲਵੇ ਨ ਲਾਏ। ਕੋਈ ਐਸਾ ਹੋਰ ਨਹੀਂ ਹੈ ਦੂਜਾ ਜਿਹੜਾ ਉਸ ਨੂੰ ਨੇੜੇ ਫਟਕਣ ਦੇ ਤੇ ਆਪਣੇ ਕੋਲ ਬਿਠਾਏ, ਗੁਰੂ ਤੇ ਪਰਮਾਤਮਾ ਦੇ ਇਲਾਵਾ। ਤੇ ਉਹਨੇ ਨੇੜੇ ਬਿਠਾ ਕੇ ਹਲਤ ਪਲਤ ਸਵਾਰਿਓਨ ਨਿਹਚਲ ਦਿੱਤੀਆਂ ਜਾਏ। ਸੋਹਰਾ ਘਰ ਇਹ ਧਰਤੀ ਤੇ ਪੇਕਾ ਘਰ ਹੈ ਧਰਤੀ ਤੇ ਸਹੁਰਾ ਘਰ ਪਰਮਾਤਮਾ ਦੇ ਚਰਨਾਂ 'ਚ ਨਿਵਾਸ। ਦੋਨੋਂ ਲੋਕ ਤੇ ਪਰਲੋਕ ਸਵਾਰ ਕੇ ਸੰਸਾਰ ਸਾਗਰ ਤੇ ਰੱਖਿਅਨ ਬਹੁੜ ਨ ਜਨਮੈ ਧਾਏ। ਆਵਾ ਜਨਮ ਤੋਂ ਮਿਟਾਤਾ ਤੇ ਸੁਰਖਰੂ ਹੋ ਕੇ ਸਦੀਵ ਗੁਰੂ ਦੇ ਚਰਨਾਂ ਵਿੱਚ ਨਿਵਾਸ ਹੋ ਗਿਆ। ਸੁਰਤ ਕਰਕੇ ਜੇਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਇੱਕ ਜਿਬ ਨਾਲ ਅਸੀਂ ਕਿੰਨੇ ਕੁ ਗੁਣ ਗਾ ਸਕਦੇ ਹਾਂ? ਉਹ ਬੇਅੰਤ ਹੈ। ਬੇਅੰਤਾ ਬੇਅੰਤ ਗੁਣ ਤੇਰੇ ਕੇਤਕ ਗਾਵਾਂ ਰਾਮ। ਫਿਰ ਉਹਦੇ ਗੁਣ ਗਾ ਕੇ ਗੁਰੂ ਦੀ ਸ਼ਰਨ ਪੈ ਕੇ ਫਲ ਗੁਣ ਨਿਤ ਸਾਲਾਹੀਏ ਜਿਸ ਨੂੰ ਤਿਲ ਨਾ ਤਮਾਏ। ਐਸੇ ਪ੍ਰਭੂ ਨੂੰ ਨਿਤ ਸਲਾਹ ਕਰੀਏ ਜੋ ਕਿਸੇ ਲਾਲਚ ਕਰਕੇ ਨਹੀਂ ਕਰ ਰਿਹਾ, ਉਹਦਾ ਮੁੱਢ ਕਦੀਮੀ ਸੁਭਾਅ ਹੈ। ਸੋ ਇਸ ਤਰ੍ਹਾਂ ਗੁਰੂ ਨੇ ਚਿੱਤਰੇ ਹੋਏ ਅੰਦਰਲੇ ਬਾਰਾਂ ਮਾਹ ਦੀ ਵਿਚਾਰ ਚੇਤ ਤੋਂ ਸ਼ੁਰੂ ਕਰਕੇ ਫੱਗਣ ਉੱਤੇ ਪਹੁੰਚਾ ਦਿੱਤੀ।
ਇਹ ਗੁਰੂ ਸਾਹਿਬ ਵੱਲੋਂ ਖਿੱਚੀ ਤਸਵੀਰ ਨੂੰ ਵੇਖਣ ਦੀ ਕੋਸ਼ਿਸ਼ ਕੀਤੀ ਹੈ। ਇਸ ਦਾ ਫੈਸਲਾ ਗੁਰੂ ਸਾਹਿਬ ਅਗਲੇ ਸ਼ਬਦ ਵਿੱਚ ਦਿੰਦੇ ਹਨ, ਸੰਪੂਰਨ ਬਾਹਾਂ ਮਾਹ, ਜਿਸ ਵਿੱਚ ਬਾਰਾਂ ਮਾਹ ਹਨ, ਬਾਰਾਂ ਮਹੀਨਿਆਂ ਦੇ ਉਪਦੇਸ਼, ਤੇ ਦੋ ਸ਼ਬਦ ਹੋਰ ਹਨ। ਪਹਿਲਾ ਇੱਕ ਕਵਰਿੰਗ ਲੈਟਰ ਵਜੋਂ ਤੇ ਜਿਹੜਾ ਅਖੀਰਲਾ ਹੈ ਇਹ ਗੁਰੂ ਸਾਹਿਬ ਦਾ ਫੈਸਲਾ ਹੈ ਜੋ ਅੰਤ ਵਿੱਚ ਆਂਦਾ ਹੈ। ਇਸ ਤਰੀਕੇ ਗੁਰੂ ਸਾਹਿਬ ਸਾਨੂੰ ਇਹ ਸੋਝੀ ਬਖਸ਼ਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।